ਖੜ ਗਿਆ ਜਿਵੇਂ ਪੀਰੋ ਵਾਲ ਕੋਕਰ ਜਾਗਦਾ ਸੀਗਾ ਸਰ ਉਹਦੇ ਵਿੱਚ ਨਾ ਇੱਕ ਅਮੀਰਗੜ ਅਮੀਰਗੜ ਨਾਲ ਹੀ ਪਿੰਡ ਸਾਰੇ ਸਵਾਲ ਤੇਰੇ ਹੀ ਆ ਚਾਚਾ ਬਾਅਕੇ ਕੇ ਨੂੰ ਬੋਲਣ ਦੇ ਗੜ ਤੂੰ ਗਿਆ ਸੀ ਬਹੁਤ ਬਹੁਤ ਧੰਨਵਾਦ ਹਾਂ ਬੱਚੇ ਨੂੰ ਬੋਲਣ ਬੜੇ ਨੂੰ ਅੱਗੇ ਕਰ ਇਹ ਪਹਿਲਾ ਗੁੱਡੀਆਂ ਦਾ ਅੱਜ ਦੇਖ ਐ ਰਾਜ ਆ ਪੂਰਾ ਅੱਜ ਪੂਰਾ ਰਾਜ ਆ ਤੁਹਾਡਾ ਸਾਰੇ ਸਵਾਲ ਤੁਹਾਡੇ ਹੀ ਆ ਇਹਦਾ ਮੈਂ ਸਾਰੇ ਸ਼ੁਰੂ ਕਰਦਾ ਤੇਰਾ ਇਹ ਤੇਰਾ ਚੈਨਲ ਨਹੀਂ ਨਹੀਂ ਸਾਰਿਆਂ ਦਾ ਸਾਰਿਆਂ ਦਾ ਹਾਂ ਹਾਂ ਪੱਕਾ ਜੇ ਐਨ ਹੋਵੇ ਤੂੰ ਇਕੱਲਾ ਹੀ ਲੈ ਜਵੇਂ ਤੂੰ ਪੁੱਛ ਪੈਣ ਹਾਂਜੀ ਮਾਨ ਸਾਹਿਬ ਸਿਨੇਮਾ ਘਰਾਂ ਦੇ ਵਿੱਚ ਨਾ ਤੁਹਾਡੇ 팬 ਨੱਚ ਰਹੇ ਨੇ ਰੌਣਕਾਂ ਲੱਗੀਆਂ ਪਈਆਂ ਮੇਲੇ ਵਰਗਾ ਮਾਹੌਲ ਬਣਿਆ ਪਿਆ ਸਿਨੇਮਾ ਘਰਾਂ ਦੇ ਅਸੀਂ ਜਮੇ ਮੇਲੇ ਸੀ ਮੇਲੇ ਹੀ ਲੱਗੇ ਰਹਿਣੇ ਸਾਰੇ ਇਹ ਰੌਣਕ ਮੇਲੇ ਹੀ ਚਾਹੀਦੇ ਆ ਔਰ ਮੇਲਿਆਂ ਦੀ ਇੱਛਾ ਵੀ ਚਾਹੀਦੀ ਆ ਆਪਾਂ ਸਾਰੇ ਦੇਖੋ ਦਿਮਾਗ 'ਚ ਅੱਜਕੱਲ ਤਾਂ ਸਾਇੰਸ ਨੇ ਪ੍ਰੂਵ ਕਰਤਾ ਕਿ ਇਸ ਤਰ੍ਹਾਂ ਦੇ ਕੈਮੀਕਲ ਰੀਲੀਜ਼ ਕਰਦਾ ਜਦੋਂ ਅਸੀਂ ਹੱਸਦੇ ਨੱਚਦੇ ਟੱਪਦੇ ਆ ਆ ਜ਼ਿੰਦਗੀਆਂ ਵਾਦੀਆਂ ਸੋ ਅਸੀਂ ਇੱਕ ਛੋਟੀ ਜੀ ਕੋਸ਼ਿਸ਼ ਕਰੀ ਆ ਆ ਬੈਠੇ ਤੂ ਸਾਹਿਬ ਆ ਪਹਿਲੀ ਵਾਰ ਜੀ ਫਿਲਮ ਦੇ ਦੇਖੀ ਦੀ ਲੋਕਾਂ ਦਾ ਫੈਸਲਾ ਆ ਇਹ ਸਾਡੀ 25 ਸਾਲ ਦੀ ਕਮਾਈ ਆ ਦੋਨਾਂ ਭਰਾਵਾਂ ਦੀ ਉਹ ਉਹਦੇ ਕਰਕੇ ਆ ਦੇਖੋ ਮਸ਼ਹੂਰ ਹੋ ਜਾਣਾ ਆਮ ਗੱਲ ਹੈ ਫਿਲਮਾਂ ਦਾ ਬਹੁਤ ਪੈਸਾ ਕਮਾ ਜਾਣਾ ਆਮ ਗੱਲ ਹੈ ਪਰ ਫਿਲਮ ਦਾ ਰੰਗ ਚੜ ਜਾਣਾ ਇਹ ਕਦੇ ਕਦੇ ਹੁੰਦਾ ਹੈ ਔਰ ਇਹ ਪੈਸੇ ਦੇ ਕੇ ਖਬਰ ਕਿਹੜੀ ਲੱਗਦੀ ਉਹ ਦੋ ਦਿਨ ਚੱਲਦੀ ਹੈ ਜਿਹੜੀ ਸੱਥਾ ਚ ਗੱਲ ਚੱਲਦੀ ਹੈ ਉਹ ਉਦੋਂ ਚੱਲਦੀ ਹੈ ਜਦੋਂ ਤੁਸੀਂ ਚਾਹੁੰਦੇ ਹੋ ਸਾਰੇ ਉਹੜੇ ਫਿਲਮ ਤੁਸੀਂ ਵੀ ਦੇਖੀਏ ਤੁਸੀਂ ਵੀ ਖੁਸ਼ ਹੋਣੇ ਹੋ ਹਾਂਜੀ ਪੰਜਾਬੀ ਕੰਮ ਇੱਧਰ ਆ ਜਾ ਜਨਾਜਾ ਤੇਰੇ ਕੋਲ ਸ਼ੋਰ ਨਹੀਂ ਕਰ ਦੇਣੀ ਆ ਹਾ ਕੋੜੇ ਹਾਏ ਸਾਡੀ ਦੋਨਾਂ ਦੀ ਗਲਤੀ ਹੈ ਕੋਈ ਕੌਣ ਬਾ ਇੱਕੋ ਆ ਅਸੀਂ ਕਈ ਵਾਰੀ ਆਇਆ ਜਿੱਦਾਂ ਇੱਕ ਪੂਰਬ ਨੂੰ ਚੱਲ ਪੈਂਦਾ ਦੂਜਾ ਪੱਛਮ ਨੂੰ ਕਦੇ ਕਦੇ ਹੋ ਜਾਂਦਾ ਪਰ ਹੁਣ ਅਸੀਂ ਦੋਨੇ ਮੈਚੁਰ ਹੋ ਗਏ ਮੈਨੂੰ ਲੱਗਦਾ ਹੁਣ ਮੂੰਹ ਇੱਕੋ ਪਾਸੇ ਨੂੰ ਆ ਉੱਤਰ ਭਾਂਗੇ ਸਿੱਧੇ ਚੱਲ ਅਗੇ ਖੜ ਜਾ ਖੜ ਜਾ ਤੂੰ ਸਾਹ ਤੇਰੀ ਵਾਰੀ ਵਾਸਤੇ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ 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 ਤੁਹਾਨੂੰ ਵੀ ਬਹੁਤ ਬਹੁਤ ਵਧਾਈਆ ਔਰ ਬੜੀ ਕਮਾਲ ਦੀ ਗੱਲ ਇਹ ਹੈ ਜਿਹੜੀ ਮੈਨੂੰ ਵੀ ਦੇਖੋ ਕਿ ਮੈਂ ਵੀ ਫਿਲਮਾਂ ਅੜਦੇ ਸਮੇਂ ਵੀ ਦੇਖਦੇ ਸੀ ਬਾਅਦ ਚ ਜੇ ਨਹੀਂ ਦੇਖੀਆਂ ਬਟ ਉੱਦਾਂ ਦੇਖਦੇ ਅਸੀਂ ਨੈਟ ਤੇ ਕਈ ਵਾਰੀ ਚੀਜ਼ਾਂ ਹਨ ਜਿੰਨੇ ਬੰਦੇ ਔਰੇ ਉਨੀਆਂ ਲੜਕੀਆਂ ਇਥੋਂ ਮਤਲਬ ਇਹ ਗੱਲ ਸਹੀ ਸਾਬਤ ਹੋ ਗਈ ਕਿ ਜਿਹੜੀ ਇਹ ਫਿਲਮ ਹੈ ਨਾ ਇਹ ਵਾਕਈ ਪਰਿਵਾਰ ਦੀ ਹੈ ਨਹੀਂ ਤਾਂ ਤੁਸੀਂ ਦੇਖੋ ਰਾਤ ਦੇ ਸ਼ੋਹ ਚ ਕੁੜੀਆਂ ਨਹੀਂ ਦਿਖਦੀਆਂ ਅੰਦਰ ਸਾਰੀਆਂ ਬੀਬੀਆਂ ਸੋ ਇਹ ਇਹ ਹੀ ਸਾਡੀ ਪ੍ਰਾਪਤੀ ਹੈ ਦੇਖੋ ਇਤਿਹਾਸ ਦੋ ਤਰ੍ਹਾਂ ਦਾ ਇੱਕ ਧਾਰਮਿਕ ਇਤਿਹਾਸ ਹੈ ਉਹਦੇ ਤੇ ਬਹੁਤ ਬੰਦਿਸ਼ ਹੈ ਉਹਦੇ ਤੇ ਜਿਹੜਾ ਜਿਹੜੇ ਧਰਮ ਦੇ ਠੇਕੇਦਾਰਾ ਉਹਨਾਂ ਨੇ ਕਬਜਾ ਇਸ ਤਰ੍ਹਾਂ ਕਰਿਆ ਹੋਇਆ ਹੈ ਕਿ ਤੁਸੀਂ ਇੱਕ ਗੁਰੂ ਦੇ ਸਿੱਖ ਦੀ ਫਿਲਮ ਜੇ ਬਣਾਉਣੀ ਹੈ ਤਾਂ ਤੁਹਾਨੂੰ ਬਹੁਤ ਪਾਣੀ ਚੋਂ ਲੰਘਣਾ ਪੈਂਦਾ ਹੈ ਬਹੁਤ ਪੁੜਨੀਆਂ ਚੋਂ ਲੰਘਣਾ ਪੈਂਦਾ ਹੈ ਤਾਂ ਆਮ ਪ੍ਰੋਡਿਊਸਰ ਫਿਰ ਥੋੜਾ ਜਿਹਾ ਜੱਕ ਜਾਂਦਾ ਜਿਹੜੇ ਸੂਰਮਿਆਂ ਦੀਆਂ ਗਾਥਾ ਮੈਂ ਸਾਨੂੰ ਬਣਾਉਣੀਆਂ ਸੌਖੀਆਂ ਇਹਦੇ ਚ ਸਾਡੀ ਜਵਾਬ ਦੇ ਲੋਕਾਂ ਨੂੰ ਹੈ ਉਹ ਇਹਦੇ ਚ ਕੋਈ ਘੜਾ ਮ चौधरी ਨਹੀਂ ਤੋ ਇਸ ਕਰਕੇ ਲੱਭਦੇ ਆ ਕੋਈ ਅੱਛਾ ਬੇਸ਼ਾ ਜਿਹਦੇ ਨਾਲ ਤੁਸੀਂ ਸਾਰੇ ਖੁਸ਼ ਹੋ ਅੱਖੀ ਮੁੰਡੋਂ ਦੀ ਗੱਲਾਂ ਕਰ ਰਹੀ ਸੀ ਕਹਿੰਦੀ ਸੀ ਰਿਪੀਟ ਤੇ ਰਿਪੀਟ ਦੇਖਾਂਗੇ ਤਾਂ ਐਂ ਜੱਲੂਏ ਤਾਂ ਵੀ ਤਾਂ ਕਿੱਤਾ ਦੇਖੋ ਪਿੱਛੇ ਜੀ ਆਪਣੀ ਇੱਕ ਕੈਸਟ ਆਈ ਸੀ ਅੜਾ ਪੰਜਾਬੀ ਉਹ ਤੋਂ ਬਾਅਦ ਜਿੰਨੀ ਪਹਿਲੀ ਰੀਲ ਤੋਂ ਲੈ ਕੇ ਅਖੀਰੀ ਤੱਕ ਸਾਰੀਆਂ 1 ਤੋਂ 15 ਤੱਕ ਟ੍ਰੈਂਡਿੰਗ ਦੇ ਸੀ ਉਹ ਇਹੀ ਕਰਦੇ ਆ ਇਹਦਾ ਵੀ ਲੋੜ ਆ ਸਾਨੂੰ ਪਰ ਤੁਹਾਡੇ ذریعے ਬੇਨਤੀ ਕਰਦਾ ਮੈਂ ਵੀ ਜੇ ਇਕੱਠੇ ਮੁੰਡਿਆਂ ਨੇ ਖੌੜੂ ਪਾਉਣਾ ਨਾ ਤਾਂ ਇੱਕ ਸਕਰੀਨ ਅਲੱਗ ਤੋਂ ਬੁੱਕ ਕਰਾ ਕੇ ਨੱਚਿਆ ਕਰੋ ਜੇ ਕੋਈ ਬੀਬੀ ਆਉਂਦੀ ਆ ਕੱਲੀ ਉਹਨੂੰ ਰਾਹ ਛੱਡਣਾ ਜੇ ਕੱਲੀ ਆ ਰਾਤ ਬਰਾਤੇ ਨੇਰੇ ਸਰੇਰੇ ਤਾਂ ਉਹਨਾਂ ਨੂੰ ਗੱਡੀ ਤੱਕ ਛੱਡਣਾ ਜੇ ਫੇਰ ਵੀ ਫੈਸਿਲਿਟੀ ਨਾਲ ਘਰ ਤੱਕ ਛੱਡਣਾ ਸ਼ਾਬਾਸ਼ ਕਾਉਂ ਸਭ ਤੋਂ ਪਹਿਲਾਂ ਤਾਂ ਮਾਤਾ ਕੀ ਬਹੁਤ ਬਹੁਤ ਧੰਨਵਾਦ ਹੈ ਦਾ ਪਿਆਰਾ ਸਿਨੇਮਾ ਦੇਣ ਦੇ ਲਈ ਇਹ ਹੈ ਬੜਾ ਭਾਈ ਇਹ ਮੇਰਾ ਬੜਾ ਭਾਈ ਫੈਮਿਲੀਆ ਦੇ ਨਾਲ ਬੈਠ ਕੇ ਦੇਖਣ ਵਾਲਾ ਸਿਨੇਮਾ ਦੇਖਣ ਦੇ ਲਈ ਉਸ ਕਲਚਰ ਨਾਲ ਜੋੜਨ ਦੇ ਲਈ ਜਿਹੜਾ ਅਸੀਂ ਵਿਸਰਦਾ ਜਾਂਦਾ ਸਾਡੇ ਤੁਹਾਡੇ ਇਹ ਇਸ ਲਈ ਵੀ ਜ਼ਰੂਰੀ ਹੈ ਸਿਨੇਮਾ ਜਦੋਂ ਤੁਸੀਂ ਆਪਣੇ ਜਵਾਨ ਬੱਚੇ ਬੱਚੀ ਨਾਲ ਦੇਖਦੇ ਆ ਨਾ ਤਾਂ ਜਦੋਂ ਕੋਲ ਬੈਠ ਕੇ ਚੀਜ਼ਾਂ ਦਿਖਾਉਂਦੇ ਆ ਨਾ ਫਿਰ ਉਹਨਾਂ ਨੂੰ ਇੱਕ ਸੰਕੇਤ ਹੋ ਜਾਂਦਾ ਹੈ ਕਿ ਇਸ ਤਰ੍ਹਾਂ ਵੀ ਹੋ ਜਾਂਦਾ ਹੈ ਜਿੰਨਾ ਮਰਜੀ ਵਕਤ ਬਦਲ ਜੇ ਜਿੰਨਾ ਮਰਜੀ ਕਾਨੂੰਨ ਬਦਲ ਜੇ ਪਰ ਬੰਦਿਆਂ ਦਾ ਗੁੱਸਾ ਤੇ ਐਗਰੈਸ਼ਨ ਨਹੀਂ ਬਦਲਦਾ ਜਦੋਂ ਅਣਖ ਤੇ ਗੈਰਤ ਦੀ ਗੱਲ ਆਉਂਦੀ ਹੈ ਕਿਉਂਕਿ ਪਰਿਵਾਰ ਦੀ ਇੱਜ਼ਤ ਔਰਤ ਨਾਲ ਜਾਨੀ ਜਾਂਦੀ ਹੈ ਤੇ ਬਾਪ ਹਮੇਸ਼ਾ ਜਦੋਂ ਕੁੜੀ ਕਾਲਜ ਲੱਗਦੀ ਇੱਕੋ ਗੱਲ ਕਹਿੰਦਾ ਦੇਖੀ ਮੇਰੀ ਪੱਗ ਨੂੰ ਦਾਗ ਨਾ ਲਾ ਦੇ ਉਹ ਇਹ ਗਹਿਣਾ ਕਰਦਾ ਜਦ ਤੱਕ ਔਰਤ ਆਪਣੇ ਸਹੁਰੇ ਘਰ ਨਹੀਂ ਜਾਂਦੀ ਬਾਪ ਦੀ ਜ਼ਿੰਮੇਵਾਰੀ ਹੈ ਉਸ ਤੋਂ ਬਾਅਦ ਸਹੁਰਿਆਂ ਦੀ ਸੋ ਇਹ ਸਾਰਾ ਜਿਹੜਾ ਕਿੱਸਾ ਯਾ ਇਹ ਜਿਹੜੀ ਗਾਥਾ ਹੈ ਇਹ ਉਹਨਾਂ ਬੱਚਿਆਂ ਲਈ ਸਬਕ ਹੈ ਜਿਨ੍ਹਾਂ ਨੇ ਅੱਗੇ ਆਪਣੀ ਜ਼ਿੰਦਗੀ ਸ਼ੁਰੂ ਕਰਦੇ ਇਹ ਇੱਕਦਮ ਇਤਿਹਾਸਿਕ ਜਿਹੜੇ ਕਰੈਕਟਰ ਐਸ ਨੂੰ ਪਲੇ ਕਰੋ ਇਹ ਬੜਾ ਭਾਈ ਕਰੂੰਗਾ ਮੈਂ ਨਾ ਮੈਂ ਹੁਣ ਪੈ ਤਾ ਡੇਢ ਮਹੀਨੇ ਦਾ ਇਹ ਉੱਥੇ ਸਟੂਡੀਓ ਫਸਿਆ ਸੀ ਮੈਂ ਸੜਕਾਂ ਤੇ ਸੀ ਤੇ ਇਹ ਜਿਹੜੀ ਭਜਨੱਠ ਹੈ ਫਿਲਮ ਤੱਕ ਤਾਂ ਸਾਡੀ ਜ਼ਿੰਮੇਵਾਰੀ ਸੀ ਪਰ ਜਿਹੜੀ ਬਾਅਦ ਚ ਭਜਨੱਠ ਹੈ ਇਹ ਕੰਪਨੀ ਦੀ ਥੋੜੀ ਜਿਹੀ ਸੰਤੁਸ਼ਟੀ ਹੋ ਜਾਂਦੀ ਹੈ ਕਿ ਸਾਡੀਆਂ ਕਲਿੱਪਾਂ ਵੀ ਚੱਲਦੀਆਂ ਆ ਭਾਈ ਉਹਦੇ ਕਰਕੇ ਆ ਜਾਂਦੇ ਆ ਨਹੀਂ ਤਾਂ ਫੈਨਾਂ ਨੇ ਲੋੜ ਨਹੀਂ ਛੱਡੀ ਓ ਮੇਰੇ ਦੇਖੋ ਮੈਂ ਕਦੇ ਵੀ ਨਾ ਆਪਣੇ ਆਪ ਨੂੰ ਸਟਾਰ ਸਮਝਿਆ ਨਵਰਖ ਮੈਂ ਕਲਾਕਾਰ ਜਾਵੰਦਾ ਸਮਝ ਲਓ ਅਸੀਂ ਖੇਤੀ ਕਰਦੇ ਆਂ ਗੀਤਾਂ ਦੀ ਇਹ ਸਾਰੇ ਮੇਰੇ ਪਰਿਵਾਰ ਇਸ ਕਰਕੇ ਕੋਈ ਵੱਡਾ ਕੋਈ ਛੋਟਾ ਸਭ ਆਪਣੇ ਆਂ ਔਰ ਜਿਹੜੇ ਇੱਕ ਵਾਰੀ ਗੜ ਲੱਗ ਗਏ ਉਹ ਟੁੱਟੇ ਨਹੀਂ ਬਸ ਇਹੀ ਫਰਕ ਹੈ ਬਾਕੀਆਂ ਚੱਲ ਸਾਡੇ ਚ ਸਾਰਿਆਂ ਨੂੰ ਸਹਿਮਤ ਸ੍ਰੀ ਕਰ ਹਾਂ ਪੜੇ ਮੇਰੇ ਸਵਾਲ ਹਰ ਸ਼ਹਿਰ ਚੋਂ ਨੇ ਕੁੜੀ ਦੇ ਹਰ ਸ਼ਹਿਰ ਚ ਪਹੁੰਚੀ ਹਾਂ ਅੱਛਾ ਇੱਕ ਇਹ ਰਹਿ ਗਏ ਉਦੋਂ ਹਾਂ ਹਾਂ ਸੌਰੀ ਸੌਰੀ ਹੋ ਚੁੱਕੇ ਸੀ ਪਰ ਜਿਹੜੀਆਂ ਯਾਤਾਂ ਲੋਪ ਹੋ ਚੁੱਕੀਆਂ ਸੀ ਪਿੰਡ ਲੋਪ ਹੋ ਚੁੱਕੇ ਸੀ ਤੁਹਾਡੀ ਫਿਲਮ ਚ ਦੇਖ ਕੇ ਜਿੱਦਾਂ ਸਾਨੂੰ ਬਹੁਤ ਯਾਦ ਆਉਂਦਾ ਦੇਖੋ ਮੈਂ ਨਾ ਕਿ ਤੁਹਾਨੂੰ ਛੋਟੀ ਜਿਹੀ ਵੈਸਤਾ ਅੱਜ ਇਹ ਅਮਤੋਜ ਮਾਨ ਦੀ ਡਿਊਟੀ ਹੈ ਬੜੇ ਭਾਈ ਦੀ ਕਿਉਂਕਿ ਮੈਂ ਕਹਿ ਦਿੰਦਾ ਸੀ ਇਹਨੂੰ ਮੈਂ ਧੱਕੇ ਤੇ ਲੈ ਮੈਂ ਕਿ ਅੱਜ ਤੇਰਾ ਬੋਲਣ ਦਾ ਡਰਾਈਵ ਹੈ ਫੇਰ ਮੈਨੂੰ ਖੜਾ ਲੰਦਾ ਤੁਸੀਂ ਨਾ ਕਿਤੇ ਇਟਲੀ ਜਾਂ ਯੂਰਪ ਚ ਜਾਓ ਉੱਥੇ ਜਦੋਂ ਨਵਾਂ ਮਕਾਨ ਬਣਦਾ ਉਹ ਪੁਰਾਣਾ ਮਕਾਨ ਢਾਉਂਦੇ ਨਹੀਂ ਉਹਨੂੰ ਸਾਬਦੇ ਆ ਪਰ ਸਾਡੇ ਉਲਟ ਹੈ ਅਸੀਂ ਪਹਿਲਾਂ ਥੱਲੇ ਤੇ ਆਹ ਤਬਾਹ ਕਰਦੇ ਆ ਫੇਰ ਨਵਾਂ ਬਣਾ ਲੈਂਦੇ ਆ बस इत्थी मार खा के मान साहब जब जयक सिंगला सिटी ਗਾਇਨ ਕਿਸੂਨ ਨੇ ਗਿਆ ਸੀਗਾ ਕਿ ਸੁਨਰਤ ਘਰ ਦੇ ਵਿੱਚ ਸਾਡਾ ਸ਼ੂਟ ਚੱਲ ਰਿਹਾ ਸੀ ਉਹਨਾਂ ਨੂੰ ਆਪਣੇ ਨਾਲ ਜਿੰਮ ਲੈ ਜਾਂਦਾ ਹੁੰਦਾ ਸੀ ਤਾਂ ਮਾਨ ਸਾਹਿਬ ਨੂੰ ਬੱਬੂ ਮੰਨ ਜਦੋਂ जयक ਜੰਮਿਆ ਸੀ ਉਦੋਂ ਮੈਂ ਪਗੜਾ ਪਾਉਣ ਲੱਗ ਗਿਆ ਸੀ ਮੈਨੂੰ ਮੈਂ ਤਾਂ ਲੋਕਾਂ ਨੂੰ ਟ੍ਰੇਨਿੰਗ ਦਿੰਦਾ ਮੈਨੂੰ ਨਹੀਂ ਲੈ ਕੇ ਗਿਆ ਉਹ ਉਹ ਤਾਂ ਸ਼ਾਇਦ ਮੈਂ ਹਾਂ ਕਹਿੰਦੇ ਆਪਾਂ ਦੋਵੇਂ ਜਿੰਮ ਜਾਂਦੇ ਦੋ ਚੀਜ਼ਾਂ ਹੋਣੀਆਂ ਬੱਚੇ ਜਦੋਂ ਸ਼ੂਟਿੰਗ ਹੁੰਦੀ ਹੈ ਉਦੋਂ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੁੰਦੀਆਂ ਹੈ ਖੇਡਾਂ ਨਹੀਂ ਕਰਦੇ ਚੰਗੇ ਲੱਗਦੇ ਉਦੋਂ ਤੁਸੀਂ ਸਮਰਪਿਤ ਹੁੰਦੇ ਆਪਣੇ ਡਾਇਰੈਕਟਰ ਨੂੰ ਜੇ ਡਾਇਰੈਕਟਰ ਅਲਾਕ ਕਰਦਾ ਦੂਜਾ ਜਿਹੜੀ ਇਹ ਫਿਲਮ ਹੈ ਉਸ ਵਕਤ ਐਸ ਤਰ੍ਹਾਂ ਦੇ ਜਿਮ ਨਹੀਂ ਹੁੰਦੇ ਜਿਹੜੇ ਮਲਕ ਕੱਟ ਬਣਾਉਂਦਾ ਸੀ ਸਿਕਸ ਪੈਕ ਉਦੋਂ ਭਰਮੇ ਪਹਿਲਵਾਨਾਂ ਵਾਲੇ ਸਰੀਰ ਹੁੰਦੇ ਸੀ ਤੋਂ ਮੇਰੀ ਇਹ ਕੋਸ਼ਿਸ਼ ਸੀ ਕਿ ਮੇਰੇ ਡਾਇਰੈਕਟਰ ਨੂੰ ਭਰਮਾ ਜੁਸਾ ਚਾਹੀਦਾ ਸੀ ਤੋਂ ਇਸ ਕਰਕੇ ਉਹਦੇ 'ਚ ਮੈਨੂੰ ਲੋੜ ਨਹੀਂ ਪਈ ਬਾਜੀ ਮਿਊਜ਼ਿਕ ਬਾਦ ਮਾਲ ਹੈ ਬੋਡੀਆਂ ਦੁਆ ਮੈਂ ਜਾਦੀ ਆ ਦਿਨ ਦੁਸਤਰੀਆ ਬਣਾਤੇ ਉਹਨਾਂ ਦੇ ਦੋ ਪਾਣੀ ਆ ਹਾਂ ਬੈਣ ਜੇਦੋ ਫਿਲਮ ਰਿਲੀਜ਼ ਹੋਣੀ ਸੀ ਉਸ ਤੋਂ ਪਹਿਲਾਂ ਸੂਰਮਾ ਦੇ ਚਰਚ ਹੋ ਰਹੇ ਸੀ ਪਰ ਜਦੋਂ ਫਿਲਮ ਰਿਲੀਜ਼ ਹੁੰਦੀ ਹੈ ਤਾਂ ਘਰ ਘਰ ਗੱਲਾਂ ਹੋਣ ਲੱਗੀਆਂ ਕਿ ਮਾਨ ਸਾਹਿਬ ਨੇ ਪੁਰਾਣਾ ਪੰਜਾਬ ਦਿਖਾਤਾ ਅੱਛਾ ਮੈਂ ਤਾਂ ਜੇ ਸ਼ੂਟਿੰਗ 'ਚ ਘੰਟਾ ਅਰੈਸਟ ਕਰ ਲੈਂਦਾ ਸੀ ਇਹਨੇ ਨਹੀਂ ਕਰਿਆ ਔਰ ਜਿਹੜੀ 4 ਸਾਲ ਫਿਲਮ ਕਈ ਵਾਰੀ ਲੇਟ ਹੋ ਜਾਂਦੀ ਹੈ ਉਹ ਵਿਚਾਰਕ ਮਤ ਭੇਸੀ ਮੇਰਾ ਇੱਕੋ ਸਟੈਂਡ ਸੀ ਕਿ ਜਿੱਦਣ ਡਾਇਰੈਕਟਰ ਕੁਰਸੀ ਤੇ ਬੈਠੂਗਾ ਮੈਂ ਡਬਿੰਗ ਉਦਣ ਕਰਨੀ ਆ ਔਰ ਇਹ 4 4 ਸਾਲ ਬਾਅਦ ਇਹ ਚੀਜ਼ ਤੁਸੀਂ ਗਵਾਹੀ ਦਿੰਨੇ ਹੋ ਕਿ ਮੇਰਾ ਜੋ ਫੈਸਲਾ ਉਹ ਬਿਲਕੁਲ ਸਹੀ ਸੀ ਉਹ ਭਰਾ ਵੀ ਹੈ ਯਾਰੀ ਵੀ ਹੈ ਪਰ ਜਿਹੜਾ ਮੇਰਾ ਨੁਕਤਾ ਸੀ ਉਹ ਸਹੀ ਸੀ ਇਹ ਤਾਂ ਬੇਨਾ ਮੇਰੀ ਡਬਿੰਗ ਪੋਸੀਬਲ ਨਹੀਂ ਸੀ ਬਸ ਉਹ ਦੇਖੋ ਹਟਣਾ ਤਾਂ ਉਹਨਾਂ ਨੇ ਹੈ ਨਹੀਂ ਪਰ ਬੇਨਤੀ ਇਹ ਆ ਵੀ ਆਪਣੀ ਅਲੱਗ ਸਕਰੀਨ ਲੈ ਲੈਣਗੇ ਔਰ ਬੱਚੀਆਂ ਤੇ ਬੀਬੀਆਂ ਜੇ ਆਪਾਂ ਨੂੰ ਇਹ ਵੀ ਲੱਗਦਾ ਕਿ ਕਿਸੇ ਨਵੇਂ ਚ ਇੱਕ ਸ਼ੋਅ ਚ ਮਤਲਬ ਭੰਗੜਾ ਪੈਂਦਾ ਤਾਂ ਲੜਕੀਆਂ ਲਈ ਜਾਂ ਪਰਿਵਾਰਾਂ ਲਈ ਇੱਕ ਪਾਸਾ ਛੱਡ ਦਿੱਤਾ ਜਾਵੇ ਇੱਕ ਪਾਸੇ ਆਪਣਾ ਇਹ ਪਹਿਲੇ ਦੇਖੋ ਭੈਣੇ ਪਹਿਲੇ 5-6 ਦਿਨ ਤਾਂ ਇਹ ਚੱਲਣਾ ਹੈ ਫਿਰ ਪਰਿਵਾਰਾਂ ਨੇ ਆਉਣਾ ਹੈ ਤਾਂ ਮੈਂ ਸਾਰੇ ਪਰਿਵਾਰਾਂ ਨੂੰ ਬੇਨਤੀ ਕਰਦਾ ਵੀ ਆਇਆਤ ਬਾਰ ਵੀ ਦੇ ਦਿਓ ਇਹਨਾਂ ਨੂੰ ਤੁਸੀਂ ਸੋਮਵਾਰ ਤੋਂ ਆਇਓ ਕਾਪਤੀ ਹੱਸ ਆਪਣੇ ਪਤੀ ਤੇ ਕਹਿੰਦੇ ਇਸ ਵਾਰ ਜਿਹੜਾ ਸੱਚਾ ਸੁਭਾਏ ਨਾ ਟੋਏ ਪਾਉਣੇ ਹੈ ਇਹਦਾ ਸਾਰਾ ਨਾ ਦੇਖੋ ਇਹ ਪੂਰੀ ਫਿਲਮ ਦਾ ਮੈਂ ਆਪਣੇ ਬڑے ਭਾਈ ਨੂੰ ਇਹ ਕ੍ਰੈਡਿਟ ਦੇਣਾ ਹੈ ਇਹ ਜਿੰਨਾ ਮਰਜੀ ਮਨਾ ਕਰੀ ਜਾਵੇ ਇਹ ਇਹਦਾ ਸਭ ਤੋਂ ਵੱਧ ਹਾਰਡ ਵਰਕ ਹੈ ਸਰ ਅਸੀਂ ਸੈਟ ਅਸੀਂ ਸੈਟ ਤੇ 45 50 ਡਿਗਰੀ ਤੇ ਉਥੀ ਰੋਟੀ ਖਾਂਦੇ ਸੀ ਧੋਪੇ ਚ ਟੈਂਟ ਵੀ ਕੋਈ ਨਹੀਂ ਸੀ ਹੁੰਦਾ ਸੋ ਇਹ ਉਹ ਜਿਹੜੀਆਂ ਮਸ਼ਕਤਾਂ ਚੱਲੀਆਂ ਉਹਦਾ ਸਾਰਾ ਸਿਹਰਾ ਮੈਂ ਆਪਣੇ ਡਾਇਰੈਕਟਰ ਨੂੰ ਦੋ ਕਰਦਾ ਨਾ ਇੱਕੋਪਲ ਹੀਰੋ ਭਾਬੀ ਦਾ ਜਿਹੜਾ ਐਂਗਲ ਆ ਪੁਆਇੰਟ ਆਫ 뷰 ਉਹ ਵੀ ਦੇਖਣ ਨੂੰ ਮਿਲਿਆ ਇੱਕ ਫੀਮੇਲ ਪਰਸਪੈਕਟਿਵ ਵੀ ਦੇਖਣ ਨੂੰ ਮਿਲਿਆ ਸਾਨੂੰ ਪਤਾ ਸੀ ਵੀ ਤੁਸੀਂ ਬਗਾਵਤ ਕਰ ਦੇਣੀ ਐ ਅਸੀਂ ਤਾਂ ਹੀ ਐਦਾਂ ਰੱਖਿਆ ਨਹੀਂ ਮੈਂ ਸਾਰੀਆਂ ਔਰ ਰਿਐਲਿਟੀ ਦੀ ਗੱਲ ਕਰੀ ਤੁਸੀਂ ਆਪਣੇ ਫੈਨਸ ਨੂੰ ਕਿਹਾ ਕਿ ਤੁਸੀਂ ਜੇ ਕੋਈ ਕੁੜੀ ਹੈਗੀ ਆ ਤੇ ਘਰੇ ਵੀ ਛੱਡ ਕੇ ਉਹਨਾਂ ਰਾਹ ਵੀ ਦੇਣਾ ਕੀਤੀਆਂ ਲਈ ਹੈ ਨਾ ਤੇ ਮੈਂ ਕਲੈਕਟਿਵਲੀ ਸਾਰੀਆਂ ਫੀਮੇਲਸ ਦੇ ਵੱਲੋਂ ਤੁਹਾਨੂੰ ਥੈਂਕਸ ਕੰਪਲੀਟ ਲਵ ਯੂ ਸਾਰੀਆਂ ਮੇਰੀਆਂ ਭੈਣਾਂ ਵਸਦੀਆਂ ਰਹੋ ਦੁੱਧੀ ਪੁੱਤੀ ਫਲੋ ਲੰਬੀਆਂ ਉਮਰਾਂ ਹੋਣ ਔਰ ਆਪਾਂ ਰਲ ਕੇ ਜਦ ਤੱਕ ਸੈਸ ਦੀ ਨਵੀਂ ਟੈਕਨੋਲੋਜੀ ਨਹੀਂ ਆਉਂਦੀ ਇਮੋਰਟਲ ਹੋਣ ਦੀ ਤਬ ਤੱਕ ਆਪਾਂ ਕੋਸ਼ਿਸ਼ ਕਰੀਏ ਸਿਹਤ ਵਧੀਆ ਰੱਖੀਏ ਚਲਿਏ ਹੁਣ ਆਪਣੇ ਆਪਣੇ ਫੋਨ ਸੰਭਾਲ ਕੇ ਲੈ ਕੇ ਜਾਓ ਇਹਦੀ ਕੋਈ ਜ਼ਿੰਮੇਵਾਰੀ ਨਹੀਂ ਥੈਂਕ ਯੂ ਸੋ ਰਾਜ ਜੀ ਥੈਂਕ ਯੂ